ਸਮਰਾਲਾ ਬਾਰ ਐਸੋਸੀਏਸ਼ਨ ਦੀਆਂ ਹੋਈਆਂ ਚੋਣਾਂ ਵਿੱਚ ਅਨਿਲ ਗੁਪਤਾ ਤੇ ਵਿਪਨ ਕੁਮਾਰ ਵਿਚਕਾਰ ਮੁਕਾਬਲਾ ਸੀ। ਇਸ ਚੋਣ ਵਿੱਚ ਕੁੱਲ 126 ਵੋਟਾਂ ਵਿੱਚੋਂ 120 ਵੋਟਾਂ ਪੋਲ ਹੋਈਆਂ। ਅਨਿਲ ਗੁਪਤਾ 70 ਵੋਟਾਂ ਲੈ ਕੇ ਜੇਤੂ ਰਹੇ, ਜਦਕਿ ਉਹਨਾਂ ਦੇ ਮੁਕਾਬਲੇ ਵਿਪਨ ਕੁਮਾਰ ਨੂੰ 39 ਵੋਟਾਂ ਪਈਆਂ। ਇਸ ਤੋਂ ਇਲਾਵਾ ਦੋ ਵੋਟਾਂ ਨੋਟਾ ਨੂੰ ਅਤੇ ਦੋ ਕੈਂਸਲ ਹੋਈਆਂ। ਬਾਰ ਐਸੋਸੀਏਸ਼ਨ ਦੇ ਨਵੇਂ ਚੁਣੇ ਗਏ ਪ੍ਰਧਾਨ ਅਨਿਲ ਗੁਪਤਾ ਨੇ ਸਭ ਦਾ ਧੰਨਵਾਦ ਕਰਦਿਆਂ ਕਿਹਾ ਕਿ ਜਿਸ ਆਸ ਉਮੀਦ ਨਾਲ ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ ਹੈ, ਉਹ ਉਸ ਉੱਤੇ ਖਰੇ ਉਤਰਨਗੇ। ਐਡਵੋਕੇਟ ਜਸਪ੍ਰੀਤ ਸਿੰਘ ਨੇ ਵਕੀਲ ਭਾਈਚਾਰੇ ਵੱਲੋਂ ਸ਼੍ਰੀ ਗੁਪਤਾ ਨੂੰ ਪ੍ਰਧਾਨਗੀ ਦੀ ਚੋਣ ਜਿੱਤਣ ਤੇ ਵਧਾਈ ਦਿੱਤੀ।
ਬਹੁਤ ਕੰਜੀਨੀਅਲ ਮਾਹੌਲ 'ਚ ਹੋਈਆਂ ਨੇ। ਅਨਿਲ ਗੁਪਤਾ ਜੀ ਪ੍ਰੈਜ਼ੀਡੈਂਟ ਇਲੈਕਟ ਹੋਏ ਨੇ ਨਵੇਂ, ਉਹਨਾਂ ਨੂੰ ਬਹੁਤ ਮੁਬਾਰਕਾਂ। ਬੜੀ ਵੈਲ ਸਪਿਰਿਟ 'ਚ ਦੋਨਾਂ ਕੈਂਡੀਡੇਟਾਂ ਨੇ ਚੋਣ ਲੜੀ ਹੈ।
ਕੀ ਕਹਿਣਾ ਚਾਹੁੰਦੇ ਹੋ, ਜੋ ਬਾਰ ਦੀ ਭਲਾਈ ਵਾਸਤੇ ਅਸੀਂ ਗੁਪਤਾ ਜੀ ਨੂੰ ਕਿੱਦਾਂ ਸਪੋਰਟ ਕਰ ਸਕਦੇ?
ਗੁਪਤਾ ਜੀ ਤੇ ਮੈਨੂੰ ਪੂਰਾ ਟਰਸਟ ਹੈ ਕਿ ਉਹ ਬਾਰ ਦੀ ਡਿਗਨਿਟੀ ਲਈ, ਬਾਰ ਦੀ ਵੈਲਫੇਅਰ ਲਈ, ਬਾਰ ਦੇ ਮੈਂਬਰਾਂ ਦੀ ਵੈਲਫੇਅਰ ਲਈ ਕੰਮ ਕਰਨਗੇ।
ਠੀਕ ਹੈ ਜੀ, thank you.
ਬਾਕੀ ਬਾਰ ਦੀ ਤਰੱਕੀ ਦੇ ਲਈ, ਪ੍ਰੋਫੈਸ਼ਨ ਦੀ ਡਿਗਨਿਟੀ ਲਈ ਕੰਮ ਕਰਾਂਗੇ।
ਜੋ ਇੱਥੇ ਇਲੈਕਸ਼ਨ ਪੀਸਫੁਲੀ ਹੋਈਆਂ ਨੇ ਤੇ ਅੱਗੇ ਤੋਂ ਵੀ ਇਹ ਪੀਸਫੁਲੀ ਹੁੰਦੀਆਂ ਰਹਿਣਗੀਆਂ?
ਨਹੀਂ, ਇਲੈਕਸ਼ਨ ਹਮੇਸ਼ਾ ਹੀ ਸਾਡੇ ਪੀਸਫੁਲੀ ਹੋਈ ਹੈ। ਕਦੇ ਵੀ ਮੇਰੀ 40 ਸਾਲ ਦੀ ਪ੍ਰੈਕਟਿਸ ਦੇ ਵਿੱਚ ਕਦੇ ਵੀ ਕੋਈ ਇਹੋ ਜਿਹੀ ਚੀਜ਼ ਨਹੀਂ ਆਈ ਸਾਹਮਣੇ। ਅੱਗੇ ਤੋਂ ਵੀ ਹੋਣਗੀਆਂ ਤੇ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ ਤੇ ਐਤਕੀਂ ਵੀ ਹੋਈਆਂ ਨੇ।
ਜੋ ਨੋਟਾ ਦੇ ਨੂੰ ਲੈ ਕੇ ਕੁਝ ਗੱਲਾਂ ਚੱਲਦੀਆਂ ਸੀ, ਉਹ ਨੋਟਾ ਅੱਗੇ ਬਾਰੇ ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ, ਉਹ ਸੈਟਲ ਆ ਸਾਡਾ ਸਾਰਾ ਮਸਲਾ। ਹਾਂਜੀ ਹਾਂਜੀ।
ਨਹੀਂ, ਅੱਗੇ ਤੋਂ ਨੋਟਾ ਰਹੇਗਾ ਜਾਂ ਨਹੀਂ ਰਹੇਗਾ?
ਨਹੀਂ, ਇਹਦੇ ਬਾਰੇ ਮੈਂ ਨਹੀਂ ਕੋਈ ਦੱਸ ਸਕਦਾ ਹਜੇ। ਉਹ ਬਾਰ ਕੌਂਸਲ ਤੋਂ ਉਹਦੇ ਬਾਰੇ ਅਸੀਂ ਗਾਈਡੈਂਸ ਲਵਾਂਗੇ।